ਇਹ ਦੁਨੀਆ ਬਣਾਉਣਾ ਔਰ ਬਣਾ ਕੇ ਫਿਰ ਚਲਾਉਣਾ, ਬਸ ਉਸੇ ਦਾ ਕੰਮ ਹੈ। ਬੜਾ ਜ਼ੋਰਦਾਰ ਉਸਦਾ ਇੰਤਜ਼ਾਮ ਹੈ, ਬੜਾ ਜ਼ਬਰਦਸਤ ਉਸਦਾ ਇੰਤਜ਼ਾਮ ਹੈ। ਰਾਤ ਨੂੰ ਹੀ ਰਾਤ, ਪ੍ਰਭਾਤ ਨੂੰ ਪ੍ਰਭਾਤ, ਸ਼ਾਮ ਨੂੰ ਹੀ ਸ਼ਾਮ ਹੈ। ਬੜਾ ਜ਼ੋਰਦਾਰ ਉਸਦਾ ਇੰਤਜ਼ਾਮ ਹੈ, ਬੜਾ ਜ਼ਬਰਦਸਤ ਉਸਦਾ ਇੰਤਜ਼ਾਮ ਹੈ। ਜਲ ਤੇ ਹੈ ਥਲ ਔਰ ਥਲ ਤੇ ਆਸਮਾਨ ਹੈ, ਫਿਰ ਵੀ ਇਹ ਇੱਕ ਦੂਜੇ ਤੇ ਨਾ ਬੋਝ ਦੇ ਸਮਾਨ ਹੈ। ਜਲ ਤੇ ਹੈ ਥਲ ਔਰ ਥਲ ਤੇ ਆਸਮਾਨ ਹੈ, ਫਿਰ ਵੀ ਇਹ ਇੱਕ ਦੂਜੇ ਤੇ ਨਾ ਬੋਝ ਦੇ ਸਮਾਨ ਹੈ। ਗਜਬ ਦਾ ਇਹ ਜਹਾਨ ਹੈ, ਬਿਨ ਖੰਭੇ ਦਾ ਮਕਾਨ ਹੈ। ਗਜਬ ਦਾ ਇਹ ਜਹਾਨ ਹੈ, ਬਿਨ ਖੰਭੇ ਦਾ ਮਕਾਨ ਹੈ। ਜਹਾਂ ਦਾ ਇੱਕ ਇੱਕ ਕਣ ਉਸੇ ਦਾ ਹੀ ਗੁਲਾਮ ਹੈ। ਬੜਾ ਜ਼ੋਰਦਾਰ ਉਸਦਾ ਇੰਤਜ਼ਾਮ ਹੈ, ਬੜਾ ਜ਼ਬਰਦਸਤ ਉਸਦਾ ਇੰਤਜ਼ਾਮ ਹੈ। ਸੂਰਜ ਚੰਦਰ ਤਾਰੇ ਆਪਣੇ ਧਰਮ ਤੋਂ ਨਾ ਟਲ ਸਕੇ, ਇਨਸਾਨ ਦੀ ਮਜ਼ਾਲ ਕਿਆ ਜੋ ਉਸਦਾ ਕ੍ਰਮ ਬਦਲ ਸਕੇ। ਸੂਰਜ ਚੰਦਰ ਤਾਰੇ ਆਪਣੇ ਧਰਮ ਤੋਂ ਨਾ ਟਲ ਸਕੇ, ਇਨਸਾਨ ਦੀ ਮਜ਼ਾਲ ਕਿਆ ਜੋ ਉਸਦਾ ਕ੍ਰਮ ਬਦਲ ਸਕੇ। ਇੱਕ ਫੁੱਲ ਵੀ ਖਿਲੇ ਨਹੀਂ, ਇੱਕ ਪੱਤਾ ਵੀ ਹਿਲੇ ਨਹੀਂ। ਇੱਕ ਫੁੱਲ ਵੀ ਖਿਲੇ ਨਹੀਂ, ਇੱਕ ਪੱਤਾ ਵੀ ਹਿਲੇ ਨਹੀਂ, ਸਾਰੇ ਜਹਾਂ ਦੀ ਉਸਦੇ ਹੱਥ 'ਚ ਲਗਾਮ ਹੈ। ਬੜਾ ਜ਼ੋਰਦਾਰ ਉਸਦਾ ਇੰਤਜ਼ਾਮ ਹੈ, ਬੜਾ ਜ਼ਬਰਦਸਤ ਉਸਦਾ ਇੰਤਜ਼ਾਮ ਹੈ। ਇਹ ਦੁਨੀਆ ਬਣਾਉਣਾ ਔਰ ਬਣਾ ਕੇ ਫਿਰ ਚਲਾਉਣਾ, ਬਸ ਉਸੇ ਦਾ ਕੰਮ ਹੈ। ਬੜਾ ਜ਼ੋਰਦਾਰ ਉਸਦਾ ਇੰਤਜ਼ਾਮ ਹੈ, ਬੜਾ ਜ਼ਬਰਦਸਤ ਉਸਦਾ ਇੰਤਜ਼ਾਮ ਹੈ। ਰਾਤ ਨੂੰ ਹੀ ਰਾਤ, ਪ੍ਰਭਾਤ ਨੂੰ ਪ੍ਰਭਾਤ, ਸ਼ਾਮ ਨੂੰ ਹੀ ਸ਼ਾਮ ਹੈ। ਬੜਾ ਜ਼ੋਰਦਾਰ ਉਸਦਾ ਇੰਤਜ਼ਾਮ ਹੈ, ਬੜਾ ਜ਼ਬਰਦਸਤ ਉਸਦਾ ਇੰਤਜ਼ਾਮ ਹੈ।